ਆਪਣੇ ਸੱਤ ਫੁੱਟ ਛੇ ਇੰਚ ਦੇ ਲੰਬੇ ਕੱਦ ਕਾਰਨ ਮਸ਼ਹੂਰ ਹੋਏ ਜਗਦੀਪ ਸਿੰਘ, ਜੋ ਕਿ ਅਮਰੀਕਾ ਗੋਟ ਟੈਲੈਂਟ 'ਚ ਵੀ ਆਪਣਾ ਹੁਨਰ ਦਿਖਾ ਚੁੱਕੇ ਨੇ ਤੇ ਪਹਿਲਾਂ ਪੰਜਾਬ ਪੁਲਿਸ 'ਚ ਵੀ ਨੌਕਰੀ ਕਰਦੇ ਰਹੇ ਨੇ। ਕਈ ਰਿਐਲਿਟੀ ਸ਼ੋਅ 'ਚ ਵੀ ਇਸ ਸਿੰਘ ਸਰਦਾਰ ਦੇ ਚਰਚੇ ਹੁੰਦੇ ਰਹੇ ਨੇ। ਪਰ ਹੁਣ ਇਸ ਵਕਤ ਦੀ ਬੇਹੱਦ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ ਕਿ ਦੀਪ ਸਿੰਘ ਨੂੰ ਪੰਜ ਸੌ ਗ੍ਰਾਮ ਹੀਰੋਇਨ ਸਮੇਤ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਨਾਲ ਦੀ ਨਾਲ ਦੀਪ ਸਿੰਘ ਦੇ ਦੋ ਸਾਥੀਆਂ ਨੂੰ ਵੀ ਕਾਬੂ ਕੀਤਾ ਗਿਆ ਹੈ। ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਨੇ ਇਹਨਾਂ ਨੂੰ ਤਰਨਤਾਰਨ ਤੋਂ ਗ੍ਰਿਫਤਾਰ ਕੀਤਾ ਹੈ। ਦੱਸ ਦਈਏ ਕਿ ਦੀਪ ਸਿੰਘ ਵਿਦੇਸ਼ੀ reality show America Got Talent ਦੋ ਹਜ਼ਾਰ ਉੱਨੀ ਚ ਨਜ਼ਰ ਆ ਚੁੱਕੇ ਨੇ ਤੇ ਦੀਪ ਸਿੰਘ ਆਪਣੇ ਲੰਬੇ ਕੱਦ ਕਰਕੇ ਵੀ ਜਾਣੇ ਜਾਂਦੇ ਨੇ। ਦਰਸ਼ਕੋ, ਦੱਸ ਦਈਏ ਕਿ ਇਸ ਨੌਜਵਾਨ ਜਗਦੀਪ ਸਿੰਘ ਦਾ ਕੱਦ ਸੱਤ ਫੁੱਟ ਛੇ ਇੰਚ ਹੈ ਤੇ ਆਪਣੇ ਲੰਬੇ ਕੱਦ ਕਰਕੇ ਹੀ ਜਿੱਥੇ ਵੀ ਜਾਂਦੇ ਨੇ ਜਗਦੀਪ ਸਿੰਘ, ਇਹਨਾਂ ਦੇ ਚਰਚੇ ਹੁੰਦੇ ਨੇ। ਅਮਰੀਕਾ ਦੇ ਬੇਹੱਦ ਵੱਡੇ ਸ਼ੋਅ ਦੇ ਵਿੱਚ ਇਹਨਾਂ ਆਪਣੇ ਕਰਤੱਵ ਦਿਖਾਏ ਨੇ। ਜਾਣਕਾਰੀ ਮੁਤਾਬਕ ਪਹਿਲਾਂ ਇਹ ਪੁਲਿਸ 'ਚ ਵੀ ਜੌਬ ਕਰਦੇ ਰਹੇ ਨੇ, ਪਰ ਜਦੋਂ ਇਹਨਾਂ ਨੂੰ ਵੱਡੇ ਵੱਡੇ ਰਿਐਲਿਟੀ ਸ਼ੋਜ਼ ਦੇ ਵਿੱਚ ਵਧੀਆ ਸਨਮਾਨ ਮਿਲੇ ਤਾਂ ਉਸ ਤੋਂ ਬਾਅਦ ਇਹਨਾਂ ਨੇ ਪੁਲਿਸ ਦੀ ਜੌਬ ਜੋ ਆ ਛੱਡ ਦਿੱਤੀ। ਪਰ ਹੁਣ ਇਹਨਾਂ ਨੂੰ ਪੰਜ ਸੌ ਗ੍ਰਾਮ ਹੀਰੋਇਨ ਤਹਿਤ ਗ੍ਰਿਫਤਾਰ ਕਰ ਲਿਆ ਗਿਆ ਹੈ। ਦੀਪ ਸਿੰਘ ਦੀ ਇਹ ਖਲੀ ਨਾਲ ਤੁਸੀਂ ਫੋਟੋ ਵੇਖ ਸਕਦੇ ਹੋ, ਖਲੀ ਨਾਲੋਂ ਵੀ ਸਿਰ ਕੱਢਦੇ ਹੋਏ ਨਜ਼ਰ ਆਉਂਦੇ ਨੇ ਦੀਪ ਸਿੰਘ ਤੇ ਆਪਣੇ ਲੰਬੇ ਕੱਦ ਕਰਕੇ ਹੀ ਇਹ ਇੰਨੇ ਜ਼ਿਆਦਾ ਮਸ਼ਹੂਰ ਹੋਏ ਸੀ। ਪਰ ਹੁਣ ਦੋਸਤੋ, ਇਹਨਾਂ ਤੇ ਵੱਡੀ ਕਾਰਵਾਈ ਹੋਈ ਹੈ, ਇਹਨਾਂ ਨੂੰ ਪੰਜ ਸੌ ਗ੍ਰਾਮ ਹੀਰੋਇਨ ਤਹਿਤ ਗ੍ਰਿਫਤਾਰ ਕੀਤਾ ਗਿਆ ਹੈ।